ਕਹਾਣੀ ਸੱਚੇ ਕਰਮਯੋਗੀ ਦੀ ਪਛਾਣ। ਇੱਕ ਗਧਾ ਬਹੁਤ ਉਦਾਸ ਰਹਿੰਦਾ ਸੀ। ਉਸ ਨੂੰ ਇਸ ਗੱਲ ਦਾ ਦੁੱਖ ਸੀ ਕਿ ਉਸ ਦਾ ਮਾਲਕ ਰੋਜ਼ ਉਸ ਦੇ ਕੱਪੜਿਆਂ ਦੀਆਂ ਭਾਰੀਆਂ ਗਠੜੀਆਂ ਲੱਦ ਕੇ ਤਲਾਬ 'ਤੇ ਧੋਣ ਲਈ ਲਿਜਾਂਦਾ ਹੈ। ਧੋਣ ਤੋਂ ਬਾਅਦ ਕੱਪੜੇ ਹੋਰ ਭਾਰੇ ਹੋ ਜਾਂਦੇ ਹਨ। ਉਹਨਾਂ ਨੂੰ ਲੱਦ ਕੇ ਉਸ ਨੂੰ ਵਾਪਸ ਘਰ ਤੱਕ ਵੀ ਲਿਆਉਣਾ ਪੈਂਦਾ ਹੈ। ਮਾਲਕ ਗਧੇ ਦਾ ਪੂਰਾ ਧਿਆਨ ਰੱਖਦਾ ਸੀ। ਉਸ ਨੂੰ ਖਾਣ ਲਈ ਹਰਾ ਹਰਾ ਘਾਹ ਦਿੰਦਾ। ਇਸ ਦੇ ਬਾਵਜੂਦ ਵੀ ਉਹ ਗਧਾ ਉਦਾਸ ਰਹਿੰਦਾ। ਇੱਕ ਵਾਰ ਗਧਾ ਪਿੱਠ 'ਤੇ ਕੱਪੜਿਆਂ ਦੀ ਭਾਰੀ ਗਠੜੀ ਲੱਦ ਕੇ ਚੱਲ ਰਿਹਾ ਸੀ। ਉਸੇ ਵੇਲੇ ਉੱਥੋਂ ਇੱਕ ਮਹਾਰਿਸ਼ੀ ਲੰਘੇ। ਉਹਨਾਂ ਨੇ ਦੇਖਿਆ ਕਿ ਗਧੇ ਦੇ ਨੇੜੇ ਹੀ ਇੱਕ ਕੀੜੀ ਵੀ ਖੰਡ ਦੀ ਡਲੀ ਨੂੰ ਲੈ ਕੇ ਲੰਘ ਰਹੀ ਸੀ। ਉਹਨਾਂ ਨੇ ਝੁਕ ਕੇ ਕੀੜੀ ਨੂੰ ਪ੍ਰਣਾਮ ਕੀਤਾ। ਇਹ ਦੇਖ ਕੇ ਗਧੇ ਨੂੰ ਬਹੁਤ ਹੈਰਾਨੀ ਹੋਈ। ਉਸ ਨੇ ਮਹਾਰਿਸ਼ੀ ਨੂੰ ਪੁੱਛਿਆ ਕਿ ਕੀੜੀ ਨੂੰ ਪ੍ਰਣਾਮ ਕਰਨ ਦਾ ਕਾਰਨ ਪੁੱਛਿਆ। ਮਹਾਰਿਸ਼ੀ ਬੋਲੇ, ਇਹ ਕੀੜੀ ਕਰਮਯੋਗੀ ਹੈ। ਇਹ ਪੂਰੀ ਮਿਹਨਤ ਤੇ ਵਫਾਦਾਰੀ ਨਾਲ ਆਪਣਾ ਕੰਮ ਕਰਦੀ ਹੈ। ਜ਼ਰਾ ਦੇਖ, ਇਹ ਆਪਣੀ ਪਿੱਠ ਤੇ ਖੰਡ ਦੀ ਕਿੰਨੀ ਵੱਡੀ ਡਲੀ ਲੈ ਕੇ ਜਾ ਰਹੀ ਹੈ। ਇਹੀ ਦੇਖ ਕੇ ਮੈਂ ਇਸ ਦੀ ਮਿਹਨਤ ਨੂੰ ਨਮਨ ਕੀਤਾ ਹੈ। ਗਧੇ ਨੂੰ ਇਹ ਚੰਗਾ ਨਾ ਲੱਗਾ। ਉਸਨੇ ਸ਼ਿਕਾਇਤ ਕੀਤੀ ਕਿ ਮਹਾਰਿਸ਼ੀ, ਇਹ ਤਾਂ ਬੇਇਨਸਾਫੀ ਹੈ। ਕੀੜੀ ਨਾਲੋਂ ਕਈ ਗੁਣਾ ਜ਼ਿਆਦਾ ਬੋਝ ਤਾਂ ਮੈਂ ਚੁੱਕਿਆ ਹੋਇਆ ਹੈ। ਮੈਨੂੰ ਜ਼ਿਆਦਾ ਵੱਡਾ ਕਰਮਯੋਗੀ ਮੰਨਣਾ ਚਾਹੀਦਾ ਹੈ। ਮਹਾਰਿਸ਼ੀ ਮੁਸਕਰਾਏ ਤੇ ਬੋਲੇ, ਤੈਨੂੰ ਇਹ ਸੋਚਣ ਤੋਂ ਪਹਿਲਾਂ ਕੀੜੀ ਤੇ ਆਪਣੇ ਵਿਚਕਾਰ ਆਕਾਰ ਦਾ ਫਰਕ ਵੀ ਦੇਖਣਾ ਚਾਹੀਦਾ। ਦੇਖ, ਤੇਰੇ ਨਾਲੋਂ ਕਿੰਨੀ ਛੋਟੀ ਕੀੜੀ ਨੇ ਆਪਣੇ ਆਕਾਰ ਦੇ ਬਰਾਬਰ ਹੀ ਖੰਡ ਦੀ ਡਲੀ ਪਿੱਠ ਤੇ ਚੁੱਕੀ ਹੋਈ ਹੈ। ਉਹ ਆਪਣਾ ਕੰਮ ਖੁਸ਼ੀ-ਖੁਸ਼ੀ ਕਰ ਰਹੀ ਹੈ, ਜਦ ਕਿ ਤੇਰੇ ਚਿਹਰੇ ਤੇ ਕੰਮ ਦਾ ਬੋਝ ਸਮਝ ਦੇ ਕਾਰਨ ਤਣਾਅ ਨਜ਼ਰ ਆ ਰਿਹਾ ਹੈ। ਇਸ ਲਈ ਕੰਮ ਨੂੰ ਭਾਰ ਸਮਝ ਕੇ ਕਰਨ ਵਾਲਾ ਕਰਮਯੋਗੀ ਨਹੀਂ ਕਹਾਉਂਦਾ। ਸੱਚਾ ਕਰਮਯੋਗੀ ਤਾਂ ਉਹ ਹੈ ਜੋ ਕੋਈ ਵੀ ਕੰਮ ਆਪਣੀ ਜ਼ਿੰਮੇਵਾਰੀ ਸਮਝ ਕੇ ਉਸ ਨੂੰ ਖੁਸ਼ੀ ਨਾਲ ਪੂਰਾ ਕਰਦਾ ਹੈ। ਧੰਨਵਾਦ ਦੋਸਤੋ।